ਹਾਂਜੀ ਬਾਈ ਜੀ, ਮੈਂ Rimpa Kanakwalia ਆ ਤੁਹਾਡੇ ਸਾਹਮਣੇ ਅੱਜ ਫੇਰ ਪੇਸ਼ ਹੈ ਆਪਣੀ ਦੁਕਾਨ ਦਾ, ਜਿਹੜਾ ਆਪਾਂ ਇੱਥੇ ਲਾਉਂਦੇ ਹਾਂ ਚੀਮਾ ਸ਼ੇਰੋਂ ਵਾਲੇ ਮੋੜ ਦੇ ਉੱਤੇ। ਆਹ ਦੇਖੋ, ਐਦਾਂ ਆਪਾਂ ਤਰਤੀਬ ਕਰਕੇ ਸ਼ਹਿਦ ਲਾਇਆ ਹੋਇਆ, ਹਲਦੀ ਹੈ, ਇਹ ਦੇਸੀ ਹਲਦੀ ਆਪਣੀ ਘਰ ਦੀ, ਗਰਮ ਮਸਾਲਾ, ਸਾਂਝਣਾ ਪਾਊਡਰ, ਸਾਬਣਾ, ਇਹ ਸਾਰਾ ਸਮਾਨ ਆਪਾਂ ਨੇ ਇੱਥੇ ਚੀਮੇ ਵਾਲੇ ਮੋੜ 'ਤੇ ਲਾਇਆ ਹੋਇਆ। ਆ ਚਾਹ ਦਾ ਮਸਾਲਾ ਪਿਆ ਇੱਧਰ ਛੋਟੀਆਂ ਡੱਬੀਆਂ ਦੇ ਵਿੱਚ। ਪਰ ਜੇ ਤੁਸੀਂ ਕਿਸੇ ਵੀ ਡਾਕਟਰਾਂ ਤੋਂ ਬਚਣਾ ਅਤੇ ਹੋਰ ਦਵਾਈਆਂ ਤੋਂ ਪਰਹੇਜ਼ ਕਰਨਾ, ਤਾਂ ਤੁਸੀਂ ਆਹ ਦੇਸੀ ਸਮਾਨ ਖਾਓ ਅਤੇ ਲਗਭਗ ਸੱਠ ਸੱਤਰ ਪਰਸੈਂਟ ਬਿਮਾਰੀਆਂ ਤੁਹਾਨੂੰ ਆਪਦੇ ਆਪ ਹੀ ਲੱਗਣੋਂ ਹਟ ਜਾਣਗੀਆਂ, ਜੇ ਤੁਸੀਂ ਘਰ ਦਾ ਬਣਿਆ ਹੋਇਆ ਸਮਾਨ ਖਾਓਗੇ। ਇਹੀ ਬਾਈ ਜੀ ਆਪਣੀ ਤਾਂ ਸਲਾਹ ਹੈ, ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਤੋਂ ਹੀ ਖਰੀਦੋ, ਪਰ ਤੁਸੀਂ ਆਪਣਾ ਘਰ ਦਾ ਦੇਸੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਜਾਂ ਸਾਰੇ ਹੀ ਦੇਸੀ ਸਮਾਨ, ਯਾਨੀ ਲਗਭਗ ਔਰਗੈਨਿਕ ਕਹਿ ਸਕਦੇ ਹਾਂ ਆਪਾਂ, ਇਹ ਸਮਾਨ ਖਾਣ ਲੱਗ ਜਾਓਗੇ ਤਾਂ ਤੁਹਾਨੂੰ ਬਿਮਾਰੀਆਂ ਬਹੁਤ ਜ਼ਿਆਦਾ ਘੱਟ ਲੱਗਣਗੀਆਂ। ਇਹ ਆਪਣੇ ਕੋਲੇ ਹਲਦੀ ਹੁੰਦੀ ਹੈ, ਬਿਲਕੁਲ ਹੀ ਪਿਓਰ ਵਧੀਆ ਹਲਦੀ, ਬਿਨਾਂ ਰੰਗ ਤੋਂ, ਬਿਨਾਂ ਕੈਮੀਕਲ ਤੋਂ। ਅਤੇ ਜਿਵੇਂ ਗੱਠੀਆਂ ਆਪਾਂ ਜ਼ਮੀਨ ਦੇ ਵਿੱਚ ਹੁੰਦੀਆਂ ਨੇ, ਉਸੇ ਤਰ੍ਹਾਂ ਹੀ ਆਪਾਂ ਸੁਕਾ ਕੇ ਉਹਨਾਂ ਨੂੰ ਪਿਹਾ ਲੈਂਦੇ ਹਾਂ। ਇਹ ਵੀਰ ਜੀ ਇੱਕ ਛਾਵੇਂ ਸੁਕਾਉਣੀਆਂ ਪੈਂਦੀਆਂ ਨੇ। ਜਿਹੜਾ ਇਹਨਾਂ ਦੇ ਵਿੱਚ ਤੇਲ ਹੁੰਦਾ, ਉਹ ਵਿੱਚ ਹੀ ਸੁੱਕਿਆ ਹੁੰਦਾ ਆਪਣੀ ਹਲਦੀ ਦੇ ਵਿੱਚ। ਅਤੇ ਸ਼ਹਿਦ ਵੀ ਆਪਣਾ ਬਿਲਕੁਲ ਹੀ ਲਗਭਗ ਔਰਗੈਨਿਕ ਕਹਿ ਸਕਦੇ ਹਾਂ ਇਹਨੂੰ ਆਪਾਂ, ਕਿਉਂ ਜਿਹੜੀ ਮੱਖੀ ਹੈ ਬਹੁਤ ਹੀ ਸੂਖਮ ਜੀਵ ਹੈ। ਉਹ ਮੱਖੀ ਜੇ ਰੇਹ ਸਪਰੇਅ ਵਾਲੇ ਕਿਸੇ ਚੀਜ਼ 'ਤੇ, ਫੁੱਲ 'ਤੇ ਬੈਠੂਗੀ ਵੀ ਤਾਂ ਉਹ ਮਰ ਸਕਦੀ ਹੈ, ਕਿਉਂਕਿ ਜੀਵ ਬਹੁਤ ਛੋਟਾ ਹੁੰਦਾ। ਇਸ ਕਰਕੇ ਉਹ ਮੱਖੀ ਉੱਥੇ ਹੀ ਬਹਿੰਦੀ ਹੈ ਜਿੱਥੇ ਯਾਨੀ ਲਗਭਗ ਔਰਗੈਨਿਕ ਸਮਾਨ ਹੁੰਦਾ। ਇਸ ਕਰਕੇ ਇਹ ਔਰਗੈਨਿਕ ਹਿਮਾਚਲ ਦਾ ਸ਼ਹਿਦ ਹੈ ਆਪਣੇ ਕੋਲੇ। ਇਹਦੇ ਵਿੱਚ ਹੈਗਾ ਬੇਰੀ, ਟਾਹਲੀ ਅਤੇ ਲੀਚੀ, ਤਿੰਨ ਤਰ੍ਹਾਂ ਦਾ ਮਲਟੀ ਦਾ ਸ਼ਹਿਦ ਹੈ ਇਹ।
ਅਤੇ ਇਹ ਤੁਸੀਂ ਆਪਾਂ ਤੋਂ ਮਲਟੀ ਦਾ ਸ਼ਹਿਦ ਲੈ ਸਕਦੇ ਹੋ ਪੰਜ ਸੌ ਰੁਪਏ ਕਿੱਲੋ। ਅਤੇ ਚਾਹ ਦੇ ਮਸਾਲੇ ਦੀ ਡੱਬੀ ਹੈਗੀ ਹੈ ਸੌ ਰੁਪਏ ਦੀ, ਹਲਦੀ ਹੈਗੀ ਹੈ ਸਾਢੇ ਤਿੰਨ ਸੌ ਰੁਪਏ ਕਿੱਲੋ, ਗਰਮ ਮਸਾਲੇ ਦਾ ਪੈਕਟ ਸੱਤਰ ਰੁਪਏ ਦਾ, ਸਾਂਜਣਾ ਪਾਊਡਰ ਦਾ ਪੰਜਾਹ ਰੁਪਏ ਦਾ, ਬਾਕੀ ਸਾਬਣ ਆਪਣੀ ਸੱਠ ਰੁਪਏ ਦੀ ਹੈ। ਇਹ ਵੀ ਤੁਹਾਨੂੰ ਸਾਰਾ ਪਤਾ ਹੀ ਹੈ। ਬਾਕੀ ਵੀਰ ਜੀ, ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਤੁਸੀਂ ਇਹੀਆਂ ਜਿਹੀਆਂ ਚੀਜ਼ਾਂ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਆਪਣੇ ਚੈਨਲ ਨੂੰ ਜਿਹੜਾ ਫੇਸਬੁੱਕ 'ਤੇ ਫੋਲੋ ਕਰ ਲਓ, YouTube 'ਤੇ ਸਬਸਕ੍ਰਾਈਬ ਕਰ ਲਓ ਅਤੇ ਤੁਹਾਨੂੰ ਇਹੀਆਂ ਜਿਹੀਆਂ ਵੀਡੀਓ ਆਉਂਦੀਆਂ ਰਹਿਣਗੀਆਂ। ਧੰਨਵਾਦ, ਮਿਹਰਬਾਨੀ।